ਜਿਨ੍ਹਾਂ ਦੇ ਬੱਚੇ ਅੱਜ ਵੀ ਸਕੂਲ ਜਾਣ ਵੇਲੇ ਇਹ ਫਿਕਰ ਹੋਵੇ ਵੀ ਡੱਬੇ 'ਚ ਆਟਾ ਹੈ ਕਿ ਨਹੀਂ ਹੈ, ਰੋਟੀ ਮਿਲੂ ਕਿ ਨਹੀਂ, ਜਿਹਨੂੰ ਅੱਜ ਵੀ ਉਹ ਦੁੱਧ ਦਾ ਗਲਾਸ ਨਹੀਂ ਮਿਲਦਾ, ਇੱਕ ਗਲਾਸ ਦੁੱਧ ਦੇ ਨਾਲ ਸਾਰਾ ਟੱਬਰ ਆ ਜਿਹੜਾ ਉਹ ਪੂਰੀ ਦਿਹਾੜੀ ਲੰਘਾਉਂਦਾ, ਜੇ ਉਹਦਾ ਜਵਾਕ ਰੱਜ ਕੇ ਲੱਸੀ ਪੀਣ ਲੱਗ ਜੂ, ਦੁੱਧ ਪੀਣ ਲੱਗ ਜੂ, ਰੱਜਵੀਂ ਰੋਟੀ ਖਾਣ ਲੱਗ ਜੂ, ਤਾਂ ਇਹਦੇ ਨਾਲ ਕੋਈ ਹੰਕਾਰ ਵਾਲੀ ਗੱਲ ਨਹੀਂ ਹੈ। ਅਸਲ ਦੇ ਵਿੱਚ ਉਹ ਤਬਕਾ ਜਿਹੜਾ ਸਦੀਆਂ ਤੋਂ ਹਾਸ਼ੀਏ ਤੇ ਧੱਕਿਆ ਹੋਇਆ ਤੇ ਜਾਤ ਪਾਤ ਦਾ ਜਿਹੜਾ ਸ਼ਿਕਾਰ ਬਣਾਇਆ ਜਾਂਦਾ, ਅਸਲ ਦੇ ਵਿੱਚ ਉਹ ਇੱਕ ਮਾਨ ਸਨਮਾਨ ਦੀ ਜ਼ਿੰਦਗੀ ਜਿਉਣ ਲੱਗ ਜੂ। ਇਸ ਕਰਕੇ ਜਿਹੜੇ ਲੋਕ ਇਸ ਜਾਤੀ ਪ੍ਰਬੰਧ ਨੂੰ ਬਣਾਈ ਰੱਖਣਾ ਚਾਹੁੰਦੇ ਨੇ, ਜਿਹੜੇ ਚਾਹੁੰਦੇ ਨੇ ਵੀ ਜਿਵੇਂ ਸਾਡਾ ਪਹਿਲਾਂ ਦਬਕਾ ਚੱਲਦਾ ਸੀ ਉਵੇਂ ਹੀ ਚੱਲੇ, ਉਹ ਇਸ ਤਰ੍ਹਾਂ ਦੀਆਂ ਅਫਵਾਹਾਂ ਉਡਾਉਂਦੇ ਨੇ। ਜਦ ਕਿ ਅਸੀਂ ਤਾਂ ਚਾਹੁੰਦੇ ਹਾਂ ਉਹ ਬਰਾਬਰੀ ਵਾਲਾ ਸ- ਪ੍ਰਬੰਧ ਜਿਹਦੇ ਵਿੱਚ ਕੋਈ ਜਾਤ ਪਾਤ ਨਾ ਹੋਵੇ, ਜਿਹਦੇ ਵਿੱਚ ਸਾਂਝਾ ਪ੍ਰਬੰਧ ਹੋਵੇ ਤੇ ਜਿੱਥੇ ਜ਼ਮੀਨ ਦੀ ਕੋਈ ਕਾਣੀ ਵੰਡ ਨਾ ਹੋਵੇ, ਸਭ ਬਰਾਬਰ ਹੋਣ।